ਅਸੀਂ ਪਿੰਡ ਬੁੱਟਰ, ਛੋਟਾ ਬੁੱਟਰ ਆ ਜੀ ਇਹ, ਛੋਟਾ ਬੁੱਟਰ ਪਿੰਡ ਪਹੁੰਚੇ ਆ ਜੀ ਤੇ ਭਿੰਦੇ ਬਾਈ ਕੋਲੇ ਪਹੁੰਚੇ ਜੀ। ਟਰੈਕਟਰ ਸਾਰੇ ਦੇਖ ਸਕਦੇ ਹੋ, ਬਿਲਕੁਲ ਨਵੇਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਤੇ ਸੇਲ ਪਰਚੇਜ ਦਾ ਕੰਮ ਆ ਬਾਈ ਹੁਣਾਂ ਦਾ। ਕੱਲੇ ਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਦਿਆਂਗੇ ਜੀ। ਤੇ ਪਹਿਲਾਂ ਬਾਈ ਨੂੰ ਮਿਲਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਵਧੀਆ ਜੀ।
ਤੇ ਹਾਂਜੀ ਬਾਈ ਜੀ, ਆ ਸਵਰਾਜ ਖੜਾ ਜੀ 855 FE।
2010 model ਹੈ ਜੀ।
ਇਹ 10 ਮਾਡਲ ਆ, ਠੀਕ ਆ ਜੀ। ਤੇ ਜੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ ਜੀ?
ਇੰਜਣ ਗੇਅਰ ਸਹੀ ਹੈ ਬਾਈ, ਕਿਰਲੋਸਕਰ ਇੰਜਣ ਆ।
ਕਿਰਲੋਸਕਰ ਇੰਜਨ ਆ, ਠੀਕ ਆ ਜੀ।
ਸਾਰਾ ਓਰੀਜਨਲ।
ਬਿਲਕੁਲ ਓਕੇ ਆ ਜੀ।
ਜਮਾ ਓਰੀਜਨਲ।
ਤੇ ਸਾਰਾ ਓਰੀਜਨਲ ਟਰੈਕਟਰ ਆ ਜੀ?
ਸਾਰਾ ਓਰੀਜਨਲ।
ਠੀਕ ਆ ਜੀ, ਠੀਕ ਆ। ਦੇਖ ਸਕਦੇ ਹੋ ਮਿੱਤਰ, ਜਮਾ ਬਿਲਕੁਲ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਬਾਕੀ ਤੁਹਾਨੂੰ ਦੱਸਣ ਦੀ ਲੋੜ ਨਹੀਂ ਗੀ। ਤੇ ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ BKT ਦੇ ਟਾਇਰ ਆ, ਦੇਖ ਸਕਦੇ ਹੋ ਤੁਸੀਂ।
95% ਟਾਇਰ ਆ।
95% ਆ ਨਾ ਵੀਰੇ। ਤੇ ਟਾਇਰ ਟੱਪਾ ਦੇਖ ਸਕਦੇ ਹੋ ਤੁਸੀਂ। ਤੇ ਬੈਟਰੀ ਬੂਟਰੀ ਕਿਵੇਂ ਵੀਰੇ ਇਹਦੀ?
ਜਮਾ।
ਬਿਲਕੁਲ ਓਕੇ ਆ, ਠੀਕ ਆ ਜੀ। ਫਸਟ ਓਨਰ ਆ ਵੀਰੇ?
First owner.
First owner ਆ ਜੀ, ਦੇਖ ਸਕਦੇ ਹੋ। ਮਾਡਲ ਹੈਗਾ 10 ਵੀਰੇ?
10 ਮਾਡਲ।
10 ਮਾਡਲ ਆ, ਠੀਕ ਆ ਜੀ। ਦੇਖ ਸਕਦੇ ਹੋ ਤੁਸੀਂ। ਬਾਕੀ ਰੇਟ ਰੂਟ ਦੀ ਗੱਲ ਉਹ ਤੁਸੀਂ ਬਾਈ ਨਾਲ ਫੋਨ ਤੇ ਕਰ ਸਕਦੇ ਹੋ। ਲਾਸਟ ਤੇ ਨੰਬਰ ਵੀ ਬੋਲਾਂਗੇ ਆਪਾਂ। ਤੇ ਇੱਕ ਵਾਰੀ ਨਿਗਾਹ ਫੇਰ ਮਰਵਾ ਦਿੰਨੇ, ਦੇਖ ਸਕਦੇ ਕਿਸੇ ਪਾਸੋਂ ਕੋਈ ਲੀਕ ਸ਼ੀਕ ਨਹੀਂ, ਫੁੱਲ ਗਾਰੰਟੀ, 101% ਗਾਰੰਟੀ ਹੋ ਟਰੈਕਟਰ ਦੀ। ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਬਿਲਕੁਲ ਨਵਾਂ, ਵਾਹ ਕੇ ਚੈੱਕ ਕਰਕੇ ਲਿਆ ਸਕਦਾ ਬਾਈ ਕਹਿੰਦਾ। ਤੇ ਬੰਪਰ ਵੀ ਦੇਖ ਸਕਦੇ ਹੋ, ਘੋੜੇ ਵਾਲਾ ਬੰਪਰ ਲੱਗਿਆ ਜੀ। ਤੇ ਪੰਜਾਬ ਨੰਬਰ ਆ ਵੀਰੇ? ਠੀਕ ਆ ਜੀ, ਪੰਜਾਬ ਨੰਬਰ ਆ, 10 ਮਾਡਲ ਦਾ ਟਰੈਕਟਰ ਦੇਖ ਸਕਦੇ ਹੋ। ਤੇ ਇੱਧਰ ਖੜੇ ਸਵਰਾਜ 960 FE, ਇਹਦੇ ਬਾਰੇ ਦੱਸਿਓ ਵੀਰੇ ਮਾੜਾ ਜਿਹਾ।
ਇਹ 2018 ਮਾਡਲ ਹੈ।
ਇਹ 18 ਮਾਡਲ ਆ, ਠੀਕ ਆ ਜੀ। ਤੇ ਇਹ ਫਸਟ ਓਨਰ ਆ ਵੀਰੇ?
ਫਸਟ ਓਨਰ ਆ, 1700 ਘੰਟਾ ਚੱਲਿਆ।
1700 ਘੰਟਾ ਚੱਲਿਆ। ਤੇ ਆਹ ਕਿੰਨਾ ਚੱਲਿਆ ਸੀ ਵੀਰੇ ਸੱਚ?
ਇਹ ਤਾਂ ਚੱਲ ਗਿਆ ਯਾਰ 4500 ਘੰਟਾ।
4500। ਆਹ ਕਿੰਨਾ ਸੀ? 1800?
1700।
1700 ਘੰਟਾ। ਆਹ 1700 ਘੰਟਾ ਟਰੈਕਟਰ ਚੱਲਿਆ, ਦੇਖ ਸਕਦੇ ਹੋ ਤੁਸੀਂ। ਛਤਰੀ ਫਾਈਬਰ ਵਾਲੀ ਹੈ, ਦੇਖ ਸਕਦੇ ਹੋ। ਬਿਲਕੁਲ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ ਦਾ। ਇਹ ਨਾਲ ਦੇ ਟਾਇਰ ਆ ਵੀਰੇ? ਠੀਕ ਆ ਜੀ। ਦੇਖ ਸਕਦੇ ਗੁੱਡੀਅਰ ਦੇ ਟਾਇਰ ਆ ਮਿੱਤਰੋ। ਟਾਇਰ ਟੱਪਾ ਪੂਰਾ ਓਰੀਜਨਲ ਆ ਸਾਰਾ ਟਰੈਕਟਰ, ਦੇਖ ਸਕਦੇ ਹੋ। ਮਗਰਾੜ ਮਰੂੜ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਵੀ ਕੋਈ ਜੰਗ ਵਗੈਰਾ ਨਹੀਂ ਲੱਗਿਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਕਿੰਨਾ ਮਾਡਲ ਦੱਸਿਆ ਸੀ ਵੀਰੇ ਇਹ?
18 ਮਾਡਲ।
ਇਹ 18 ਮਾਡਲ ਆ, 1700 ਘੰਟਾ ਚੱਲਿਆ ਹਨਾ।
1700।
ਤੇ ਫਸਟ ਓਨਰ ਆ ਹਨਾ ਵੀਰੇ? ਤੇ ਕਾਗਜ਼ ਪੱਤਰ ਓਕੇ ਮਿਲਣਗੇ? ਕਿਤੋਂ ਵੀ ਖੁੱਲਿਆ ਨਹੀਂਗਾ?
ਕਿਤੋਂ ਨਹੀਂ ਖੁੱਲਿਆ, ਸਾਰਾ ਓਰੀਜਨਲ ਆ, ਰੰਗ ਸਾਰਾ ਓਰੀਜਨਲ।
ਰੰਗ ਸਾਰਾ ਓਰੀਜਨਲ, ਸਾਰਾ ਹੀ ਓਰੀਜਨਲ ਟਰੈਕਟਰ ਆ।
ਸਾਰਾ ਓਰੀਜਨਲ ਆ ਜਿੰਨਾ ਵੀ।
ਠੀਕ ਆ ਜੀ, ਕਾਗਜ਼ ਪੱਤਰ ਓਕੇ ਮਿਲਣਗੇ ਵੀਰੇ?
ਓਕੇ ਜੀ।
ਲਓ ਵੀ ਮਿੱਤਰੋ, ਆ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਬਾਕੀ ਰੇਟ ਰੂਟ ਦੀ ਗੱਲ ਤੁਸੀਂ ਕਰ ਸਕਦੇ ਹੋ ਬਾਈ ਨਾਲ। ਤੇ ਆਹ ਸੋਨਾਲੀਕਾ ਖੜਾ DA 60 RX ਵੀਰੇ।
ਇਹ 2021 ਮਾਡਲ।
ਇਹ ਹੈਗਾ 21 ਮਾਡਲ, ਠੀਕ ਆ ਜੀ। ਆਹ ਦੇਖ ਸਕਦੇ ਟਾਇਰ ਵੀਰੇ, ਇਹਦੇ ਟਾਇਰ ਨਾਲ ਦੇ ਆ?
ਨਾਲ ਦੇ ਟਾਇਰ ਆ, 1200 ਘੰਟਾ ਚੱਲਿਆ।
ਇਹ 1200 ਘੰਟਾ ਚੱਲਿਆ, ਦੇਖ ਸਕਦੇ ਹੋ ਮਿੱਤਰੋ, 1200 ਘੰਟਾ ਚੱਲਿਆ ਟਰੈਕਟਰ, ਬਿਲਕੁਲ ਨਵਾਂ ਵਾ। ਤੇ ਡਬਲ ਕਲੱਚ ਹਨਾ ਵੀਰੇ? ਤੇ ਡਬਲ ਡਿਸਟ੍ਰੀਬਿਊਟਰ।
ਡਬਲ।
ਠੀਕ ਆ, ਠੀਕ ਆ। ਦੇਖ ਸਕਦੇ ਹੋ ਟਰੈਕਟਰ ਮਲਾ ਮਿੱਤਰੋ, ਦੇਖ ਸਕਦੇ ਹੋ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਸਾਰਾ ਓਰੀਜਨਲ ਆ ਵੀਰੇ ਵੀ, ਤੇ ਕਿਸੇ ਪਾਸੇ ਕੋਈ ਲੀਕ ਸ਼ੀਕ ਤਾਂ ਨਹੀਂ ਖੁੱਲਿਆ ਖੁੱਲਿਆ ਤਾਂ ਜਮਾਂ ਹੀ
ਸਾਰਾ ਓਰੀਜਨਲ। ਨਹੀਂ, ਜਮਾ ਹੀ ਨਹੀਂ ਯਾਰ, ਨਾ ਖੁੱਲਿਆ ਕਿਤੋਂ, ਨਾ ਲੀਕ, ਨਾ ਟਾਚਿੰਗ।
ਨਾ ਕੋਈ ਟੱਚਿੰਗ ਆ, ਹਨਾ? ਤੇ ਇਹ ਵੀ ਪੰਜਾਬ ਨੰਬਰ ਆ ਵੀਰੇ?
ਮੋਗਾ ਨੰਬਰ ਹੀ ਆ ਬਈ ਇਹ।
ਮੋਗਾ ਨੰਬਰ ਆ, ਠੀਕ ਆ ਜੀ।
ਆ ਵੀ ਮੋਗਾ ਨੰਬਰ ਹੈ।
ਠੀਕ ਆ, ਠੀਕ ਆ। ਤੇ ਕਾਪੀ ਵਗੈਰਾ ਵੀਰੇ ਇਹਦੀ ਚਿੱਪ ਵਾਲੀ ਹੋਊਗੀ?
ਚਿੱਪ ਵਾਲੀ, ਹਾਂ।
ਚਿੱਪ ਵਾਲੀ ਕਾਪੀ ਦੇਖ ਸਕਦੇ ਹੋ ਮਿੱਤਰੋ, ਕਾਗਜ਼ ਪੱਤਰ ਓਕੇ ਮਿਲਣਗੇ ਬਿਲਕੁਲ। ਤੇ ਦੇਖ ਸਕਦੇ ਇੱਕ ਵਾਰੀ ਫਿਰ MRF ਦੇ ਟਾਇਰ ਹਨਾ ਵੀਰੇ ਇਹਦੇ?
ਹਾਂ, ਨਾਲ ਦੇ ਟਾਇਰ ਆ ਜੀ।
ਨਾਲ ਦੇ ਟਾਇਰ ਹਨਾ। ਠੀਕ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋ ਨਾ ਵੀਰੇ?
ਹਾਂ ਜੀ।
ਕਿੰਨਾ ਮਾਡਲ ਦੱਸਿਆ ਸੀਗਾ ਜੀ ਇਹ?
ਇਹ 21 ਮਾਡਲ ਆ ਤੇ 6,20,000 ਰੇਟ ਹੈ।
ਅੱਛਾ, ਇਹਦਾ 6,20,000 ਰੁਪਈਆ।
20,000 21।
ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਮਾਣ ਤਾਣ ਕਰੋਗੇ?
ਹਾਂ, ਮਾਣ ਤਾਣ ਕਰ।
ਲਓ ਵੀ ਮਿੱਤਰੋ, ਮਾਣ ਤਾਣ ਹੋਊਗਾ ਟਰੈਕਟਰ ਵਿੱਚ, ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਣੀ ਵੀਡੀਓ ਦੇਖ ਕੇ ਬਾਈ ਹੁਣਾਂ ਕੋਲੇ ਆਊਗਾ। ਲਾਸਟ ਤੇ ਆਪਾਂ ਨੰਬਰ ਵੀ ਬੋਲਾਂਗੇ, ਉਸ ਨੰਬਰ ਤੇ ਸਾਰੀ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਬਾਈ ਜੀ, ਆ ਜਿਵੇਂ ਸੋਨਾਲੀਕਾ ਖੜਾ ਇੰਟਰਨੈਸ਼ਨਲ DS 750, ਇਹ 7 ਮਾਡਲ ਆ, ਠੀਕ ਆ।
750, ਇਹ 7 ਮਾਡਲ।
ਤੇ ਇਹਦੇ ਟਾਇਰ ਟੂਰ ਆ ਜਿਵੇਂ ਵੀਰੇ, ਇਹ ਨਾਲ ਦੀ ਆ?
ਨਹੀਂ, ਇਹਦੇ ਟਾਇਰ ਦੁਬਾਰਾ ਦੇ ਬਾਈ, ਟਰੈਕਟਰ ਸਾਰਾ ਓਰੀਜਨਲ।
ਸਾਰਾ ਓਰੀਜਨਲ ਟਰੈਕਟਰ ਆ ਹਨਾ। ਤਾਂ ਵੇਟ ਵੂਟ ਕੱਸਿਆ ਹਨਾ ਵੀਰੇ, ਦੇਖ ਸਕਦੇ ਹੋ ਮਿੱਤਰੋ, ਵੇਟ ਵੂਟ ਕੱਸਿਆ, ਮਰਾੜ ਮਰੂੜ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ ਲੱਗਿਆ।
ਰੰਗ ਜਿੰਨਾ ਓਰੀਜਨਲ ਹੀ ਆ, ਨਾ ਖੁੱਲਿਆ ਕਿਤੋਂ ਹਜੇ।
ਅੱਛਾ, ਕਿਸੇ ਪਾਸੇ ਵੀ ਨਹੀਂ ਖੁੱਲਿਆ, ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਟਰੈਕਟਰ ਆ।
ਨਾ, ਸਾਰਾ ਓਰੀਜਨਲ।
ਬੈਟਰੀ ਬੂਟਰੀ ਕਿਵੇਂ ਵੀਰੇ ਇਹਦੀ?
ਜਮਾ ਓਕੇ।
ਅਪੋਲੋ ਦੇ ਟਾਇਰ ਆ ਮਿੱਤਰੋ, ਦੇਖ ਸਕਦੇ ਹੋ, ਟਾਇਰ ਟੂਰ ਵੀ ਵਧੀਆ ਪਏ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਏ ਆ ਜੀ। ਤੇ ਇਹ ਕਿੰਨਾ ਚੱਲਿਆ ਵੀਰੇ?
ਇਹ ਚੱਲ ਗਿਆ ਮੇਰੇ ਹਿਸਾਬ ਨਾਲ ਯਾਰ 5500 ਘੰਟਾ।
5500 ਘੰਟਾ, ਠੀਕ ਆ। ਇਹ ਫਸਟ ਪਾਰਟੀ ਆ?
ਫਸਟ ਬਾਈ।
ਇਹ ਵੀ ਫਸਟ ਪਾਰਟੀ ਹੈ ਮਿੱਤਰੋ। ਤੇ ਕਿੰਨਾ ਮਾਡਲ ਦੱਸਿਆ ਸੀ ਵੀਰੇ ਇਹ?
2007 ਮਾਡਲ।
2007 ਮਾਡਲ ਆ, ਠੀਕ ਆ। ਇਹਦੀ ਡਿਮਾਂਡ ਦੀ ਜੀ ਗੱਲ ਕਰੀਏ ਆਪਾਂ?
2,90,000 ਆ ਬਈ।
2,90,000 ਰੁਪਏ ਡਿਮਾਂਡ ਆ ਇਹਦੀ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਤੁਸੀਂ ਕਰ ਵੀ ਸਕਦੇ ਹੋ, ਮਾਣ ਤਾਣ ਇਹਦੇ ਵਿੱਚ ਵੀ ਹੋਊਗਾ ਜੀ। ਦੇਖ ਸਕਦੇ, ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਕਿਸੇ ਪਾਸੇ ਕੋਈ ਲੀਕ ਨਹੀਂ, ਸਾਰਾ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ, 101% ਗਾਰੰਟੀ ਹੋਊਗੀ। ਡੰਡਾ ਫੱਟੀ ਨਾਲ ਮਿਲੂ ਸਾਰਾ ਕੁਝ?
ਡੰਡਾ ਫੱਟੀ ਨਾਲ ਆ ਬਈ।
ਠੀਕ ਆ, ਠੀਕ। ਇਹ ਕਿੱਥੋਂ ਦਾ ਨੰਬਰ ਹੈ ਵੀਰੇ?
ਇਹ ਬਠਿੰਡਾ ਨੰਬਰ ਹੈ ਜੀ।
ਇਹ ਬਠਿੰਡਾ ਨੰਬਰ ਆ, ਠੀਕ ਆ ਜੀ। ਤੇ ਇੱਧਰ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਆਪਣੇ ਕੋਲ DS 750।
ਇਹ 2016 ਮਾਡਲ।
ਇਹ 2016 ਮਾਡਲ ਆ, ਠੀਕ ਆ। ਇਹਦੀ ਜੇ ਆਪਾਂ ਵੀਰੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਹੈਗੇ ਬਈ 70-75% ਹੈਗੇ।
70-75% ਗੁੱਡੀਅਰ ਦੇ ਟਾਇਰ ਹਨਾ ਵੀਰੇ?
ਹਾਂਜੀ, ਮਗਰ ਐਮ ਆਰ।
ਠੀਕ ਆ ਜੀ। ਮਗਰਲੇ MRF ਦੇ ਟਾਇਰ ਆ, ਅਗਲੇ ਹੈਗੇ ਗੁੱਡੀਅਰ ਦੇ ਟਾਇਰ, ਦੇਖ ਸਕਦੇ ਹੋ। ਮਗਰਾੜ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਇੰਜਨ ਗੇਅਰ ਵੀਰੇ ਇਹਦਾ ਕਿਵੇਂ ਆ?
ਇੰਜਨ ਗੇਅਰ ਸਹੀ ਬਾਈ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ।
ਠੀਕ ਆ ਜੀ, ਵਾਹ ਕੇ ਚੈੱਕ ਕਰਕੇ ਲਿਆ ਸਕਦਾ, ਦੇਖ ਸਕਦੇ ਹੋ। ਤੇ ਟੱਚਿੰਗ ਟੂਚਿੰਗ ਦਾ ਨਹੀਂ ਕਿਸੇ ਪਾਸੇ ਵੀਰੇ?
ਨਹੀਂ, ਮਾੜੀ ਮੋਟੀ ਹੋਊਗੀ।
ਮਾੜੀ ਮੋਟੀ ਹੋਊਗੀ, 19 21 ਆ ਮਾੜੀ ਮੋਟੀ ਜੀ ਹਨਾ।
ਹਾਂ, ਬਾਹਲੀ ਨਹੀਂ ਕਿ ਨਾਟ ਨੂਟ ਫੇਲ ਕਰਨਗੇ। ਹਾਂ ਜੀ,
ਬਾਕੀ ਸਾਰਾ ਹੀ ਓਰੀਜਨਲ ਟਰੈਕਟਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀਰੇ?
ਰੀਜਨਲ ਹੀ ਹੈ। Full guarantee.
ਠੀਕ ਆ ਜੀ। ਇਹ ਕਿੰਨਾ ਚੱਲਿਆ ਹੋਊ ਵੀਰੇ?
ਇਹ ਚੱਲ ਗਿਆ ਬਾਈ 4200 ਘੰਟਾ।
4200 ਘੰਟਾ, ਠੀਕ ਆ ਜੀ। ਤੇ ਕਿੰਨਾ 16 ਮਾਡਲ ਆ ਹਨਾ ਵੀਰੇ? ਡਿਮਾਂਡ ਦੀ ਜੇ ਗੱਲ ਕਰੀਏ ਇਹਦੀ ਆਪਾਂ?
16 ਮਾਡਲ, 4.35 ਆ ਇਹਦਾ।
4.35, ਮਾਣ ਤਾਣ ਹੋਊ ਇਹਦੇ ਵਿੱਚ ਵੀਰੇ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ?
ਹਾਂ, ਹੋ ਜਾਊਗਾ। ਹਾਂ ਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਇਹ ਟਰੈਕਟਰ ਵਿੱਚੋਂ ਵੀ ਮਾਣ ਤਾਣ ਹੋਊਗਾ। ਇਹ ਪੰਜਾਬ ਨੰਬਰ ਹੀ ਇਹ ਵੀ ਹਨਾ ਵੀਰੇ?
ਪੰਜਾਬ ਨੰਬਰ।
ਕਿੱਥੋਂ ਦਾ ਵੀਰੇ ਨੰਬਰ ਇਹ?
ਇਹ ਫਾਜ਼ਿਲਕਾ PB 22।
Fazilka, ਠੀਕ ਆ ਜੀ। ਦੇਖ ਸਕਦੇ ਹੋ ਮਿੱਤਰੋ, ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਨਵਾਂ ਟਰੈਕਟਰ ਆ। ਬਾਕੀ ਸਾਰੇ ਟਰੈਕਟਰ ਬਾਈ ਹੋਣਾਂ ਕੋਲੇ ਨਵੇਂ ਟਰੈਕਟਰ ਆ। ਤੇ ਇੱਧਰ ਵੀਰੇ ਖੜਾ ਜਿਹੜਾ DA 550 ACE?
ਇਹ 2011 ਮਾਡਲ ਹੈ ਜੀ।
ਇਹ 2011 ਮਾਡਲ ਆ, ਠੀਕ ਆ।
ਪਾਵਰ ਸਟੀਅਰਿੰਗ ਆ।
ਇਹ ਪਾਵਰ ਸਟੀਅਰਿੰਗ ਆ, ਡਬਲ ਕਲੱਚ ਵੀਰੇ?
ਵੀ ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ ਜੀ।
ਪਾਵਰ ਸਟੀਅਰਿੰਗ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ ਆਪਾਂ ਵੀਰੇ?
BKT ਦੇ ਟਾਇਰ ਆ ਬਾਈ।
ਠੀਕ ਆ ਜੀ।
ਮਗਰਲੇ C8 ਦੇ ਸੱਚ।
ਸੀਟ ਦੇ ਟਾਇਰ ਆ ਹਨਾ?
ਹਾਂ, 95 ਪੈਸੇ ਟਾਇਰ ਆ।
95 ਪੈਸੇ ਟਾਇਰ ਆ, ਦੇਖ ਸਕਦੇ ਹੋ ਮਿੱਤਰੋ ਟਾਇਰ ਟੂਰ। ਕੋਈ ਰੰਗ ਸਾਰਾ ਓਰੀਜਨਲ, ਕੋਈ ਓਹਲਾ ਨਹੀਂ ਕਿਸੇ ਵੀ ਟਰੈਕਟਰ 'ਚੋਂ।
ਰੰਗ ਸਾਰਾ ਓਰੀਜਨਲ ਆ।
ਜਿੰਨਾ ਕੁਛ ਬਾਈ ਬੋਲਿਆ ਸਾਰਾ ਕੁਛ ਸਹੀ ਆ। ਤੇ ਬੇਝਿਜਕ ਹੋ ਕੇ ਬਾਈ ਹੁਣਾਂ ਨੂੰ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਸਾਰੀ ਗੱਲਬਾਤ ਬਾਈ ਹੁਣਾਂ ਨਾਲ ਕਰ ਸਕਦੇ ਹੋ। ਨਿਗਾਹ ਮਰਵਾ ਦਿੰਦੇ ਟਰੈਕਟਰ ਆ ਵੀ ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਓਰੀਜਨਲ ਟਰੈਕਟਰ ਆ ਸਾਰਾ। ਤੇ ਕਿਸੇ ਪਾਸੇ ਵੀ ਕੋਈ ਖੁੱਲਿਆ ਖੁੱਲਿਆ ਨਹੀਂ ਗਿਆ, ਲੀਕ ਸ਼ੀਕ ਤਾਂ ਨਹੀਂ ਵੀਰੇ ਕਿਸੇ ਪਾਸਿਓਂ?
ਜਮਾਂ ਹੀ ਨਹੀਂ ਯਾਰ।
ਤੇ ਬੈਟਰੀ ਬੂਟਰੀ ਇਹਦੀ ਕਿਵੇਂ ਆ ਵੀਰੇ?
ਸਹੀ ਹੈ ਜੀ।
ਬਿਲਕੁਲ ਨਵੀਂ ਆ, ਠੀਕ ਆ ਜੀ। ਤੇ ਇਹ ਕਿੰਨਾ ਕੁ ਚੱਲਿਆ ਹੋਊ ਆਈਡੀਆ ਵੀਰੇ?
ਮਾੜਾ ਜਿਹਾ ਦੇਖਣਾ।
ਦੇਖਿਓ।
2 ਘੰਟਾ ਚੱਲ ਗਿਆ।
ਅੱਛਾ, ਇਹ 3700 ਘੰਟਾ ਚੱਲਿਆ।
ਹਾਂ ਜੀ।
ਠੀਕ ਆ, ਠੀਕ ਆ। ਤੇ ਕਿੰਨਾ ਮਾਡਲ ਦੱਸਿਆ ਸੀ ਵੀਰੇ ਇਹ?
2011 ਮਾਡਲ।
2011 ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ?
ਡਿਮਾਂਡ ਹੈਗਾ ਜੀ 2,95,000।
2,95,000 ਰੁਪਏ ਡਿਮਾਂਡ ਆ, ਠੀਕ ਆ। ਬਾਕੀ ਮੌਕੇ ਤੇ ਹੋ ਜੂ ਬਾਅਦ ਘਾਟ।
ਬਾਕੀ ਮੌਕੇ ਤੇ ਹੋ ਜੂਗਾ।
ਠੀਕ ਆ। ਤੇ ਬਾਕੀ ਇੱਧਰ ਖੜਾ ਵੀਰੇ ਆਪਣੇ ਕੋਲੇ ਸਵਰਾਜ 735 FE।
ਇਹ ਬਾਹਰ ਪੰਪ ਵਾਲਾ 99 ਮਾਡਲ ਹੈ ਜੀ।
ਬਾਹਰ ਪੰਪ ਵਾਲਾ ਹਨਾ, 99 ਮਾਡਲ ਆ ਟਰੈਕਟਰ। ਮਿੱਤਰੋ, ਆ ਵੀ ਬਿਲਕੁਲ ਨਵਾਂ ਟਰੈਕਟਰ ਪਿਆ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਗੁੱਡੀਅਰ ਦੇ ਟਾਇਰ ਆ,
ਮਗਰਲੇ ਜੇ।
ਮਗਰਲੇ ਜੇਕੇ ਦੇ ਟਾਇਰ ਆ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ।
90 ਪੈਸੇ ਟਾਇਰ ਆ, ਰੰਗ 90 ਪੈਸੇ ਰੰਗ ਆ ਸਾਰਾ ਓਰੀਜਨਲ।
ਓਰੀਜਨਲ 90 ਪੈਸੇ, ਠੀਕ ਆ ਜੀ। ਤੇ ਇੰਜਨ ਗੇਅਰ?
ਨਾ ਇੰਜਣ ਖੁੱਲਿਆ, ਨਾ ਪੰਪ ਖੁੱਲਿਆ, ਕੁਛ ਨਹੀਂ ਖੁੱਲਿਆ ਬਾਈ।
ਅੱਛਾ
ਸੈਲਫ ਹਜੇ ਤੱਕ ਸੈਲਫ ਉਹ ਨਹੀਂ ਖੁੱਲੀ।
ਅੱਛਾ, ਠੀਕ ਆ, ਕਿਸੇ ਪਾਸੇ ਨਹੀਂ ਖੁੱਲਿਆ।
ਖੁੱਲਿਆ ਨਹੀਂ ਗਿਆ ਬਸ।
ਠੀਕ ਆ ਜੀ, ਸਾਰਾ ਓਰੀਜਨਲ ਟਰੈਕਟਰ ਹਨਾ ਵੀਰੇ? ਤੇ ਬੈਟਰੀ ਬੂਟਰੀ ਇਹਦੀ ਜਮਾਂ ਬਿਲਕੁਲ ਨਵੀਂ ਪਈ ਆ ਵੀਰੇ।
ਸਾਰਾ ਓਰੀਜਨਲ ਜਮਾ।
ਠੀਕ ਆ ਜੀ। ਇਹ ਵੀ ਡਬਲ ਕਲੱਚ ਆ ਵੀਰੇ ਹਨਾ?
ਨਹੀਂ ਨਹੀਂ, ਇਹ ਸਿੰਗਲ ਕਲੱਚ।
ਇਹ ਸਿੰਗਲ ਆ ਹਨਾ? ਤੇ ਦੇਖ ਸਕਦੇ ਹੋ, ਡੰਡਾ ਫੱਟੀ ਨਾਲ ਮਿਲੂਗਾ ਇਹਦੇ ਵੀਰੇ?
ਡੰਡਾ ਫੱਟੀ ਨਾਲ, ਚਾਰ ਗੇਅਰਾਂ ਵਾਲਾ ਬਾਹਰ ਪੰਪ।
ਤੇ ਠੀਕ, ਚਾਰ ਗੇਅਰ ਵਾਲਾ ਬਾਹਰ ਪੰਪ ਆ, ਦੇਖ ਸਕਦੇ ਹੋ ਮਿੱਤਰੋ, ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਵਾ। ਤੇ ਡਿਮਾਂਡ ਦੀ ਜੇ ਗੱਲ ਕਰੀਏ ਵੀਰੇ ਆਪਾਂ?
ਇਹਦੇ ਡਿਮਾਂਡ 2.25 ਲੱਖ ਆ ਬਾਈ।
2.25 ਲੱਖ, ਠੀਕ ਆ ਜੀ। ਇਹ ਚੋਂ ਮਾਣ ਤਾਣ ਹੋਊਗਾ ਵੀਰੇ?
ਹਾਂ, ਹੋ ਜੂਗਾ।
ਠੀਕ ਆ ਜੀ। ਦੇਖ ਸਕਦੇ ਹੋ ਮਿੱਤਰੋ, ਇੱਕ ਵਾਰੀ ਫੇਰ ਨਿਗਾਹ ਮਰਵਾ ਦਿੰਦੇ ਆ। ਬਾਈ ਹੁਣਾਂ ਕੋਲ ਬਿਲਕੁਲ ਨਵੇਂ ਟਰੈਕਟਰ ਆ, ਬੇਝਿਜਕ ਹੋ ਕੇ ਟਰੈਕਟਰ ਖਰੀਦੋ, ਬਿਲਕੁਲ ਜਾਇਜ਼ ਰੇਟ ਤੇ ਮਿਲਣਗੇ। ਸੇਲ ਪਰਚੇਜ ਦਾ ਕੰਮ ਆ ਬਾਈ ਹੁਣਾਂ ਕੋਲੇ। ਤੇ ਪਿੰਡ ਬੁੱਟਰ ਆ ਜੀ, ਬਾਈ ਭਿੰਦਰ ਨੂੰ ਤੁਸੀਂ ਫੋਨ ਲਾ ਸਕਦੇ ਹੋ। ਤੇ ਐਂਡ ਤੇ ਆਪਾਂ ਨੰਬਰ ਵੀ ਬੋਲਾਂਗੇ ਜੀ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਕੋਈ ਕਮੀ ਪੇਸ਼ੀ ਦੇ ਸਕਦੇ ਆ ਤੁਹਾਡੇ ਸਾਹਮਣੇ, ਕੋਕਾ ਪੀਸ ਆ ਸਾਰੇ ਟਰੈਕਟਰ।
ਤੇ ਵੀਰੇ ਨੰਬਰ ਬੋਲ ਦੇ ਆਪਣਾ ਇੱਕ ਵਾਰੀ।
98559।
98559।
92518।
92518। ਹੋਰ ਵੀ ਨੰਬਰ ਹੈਗਾ ਵੀਰੇ?
ਨਹੀਂ, ਬਾਕੀ ਕੋਈ ਨਹੀਂ, ਚੱਲਦਾ ਹੀ ਆ ਨੰਬਰ ਇਹ।
ਠੀਕ ਹੈ, ਠੀਕ। ਇਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ ਟਰੈਕਟਰਾਂ ਦੀ, ਤੇ ਬਿਲਕੁਲ ਨਵੇਂ ਟਰੈਕਟਰ ਹੁੰਦੇ ਬਾਈ ਹੁਣਾਂ ਕੋਲ, ਦੇ ਸਕਦੇ ਹੋ ਤੁਸੀਂ। ਤੇ ਰੇਟ ਵੀ ਬਿਲਕੁਲ ਜੈਨੂਅਨ ਰੇਟ ਹੋਊਗਾ ਜੀ, ਕੋਈ ਕਮੀ ਪੇਸ਼ੀ ਨਹੀਂ, ਤੇ ਮਾਣ ਤਾਣ ਵੀ ਫੁੱਲ ਹੋਊਗਾ ਜੀ, ਜਿਹੜਾ ਆਪਣੀ ਵੀਡੀਓ ਦੇਖ।